ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਿਆਸਾ ਦਰਿਆ ਦੇ ਕੰਢੇ ਤੇ ਜਿਹੜਾ ਨਗਰ ਵਸਾਇਆ ਮਹਾਰਾਜ ਨੇ, ਸ੍ਰੀ ਹਰਗੋਬਿੰਦਪੁਰ ਦਰਸ਼ਨ ਦੇ ਰਹੇ ਆ। ਗੜ੍ਹੀਏ ਤੇ ਮਹਾਰਾਜ ਨੇ ਕਿਰਪਾ ਕੀਤੀ, ਕਸ਼ਮੀਰ ਨੂੰ ਭੇਜਿਆ ਵੀ ਉੱਥੇ ਜਾਓ, ਨਾਲੇ ਗੁਰਸਿੱਖੀ ਦਾ ਪ੍ਰਚਾਰ ਕਰੋ, ਨਾਲੇ ਸੰਤਾਂ ਤੋਂ ਅਕਾਲ ਭੇਟਾ ਕਰਾ ਕੇ ਭੇਜੋ ਕਹਿੰਦੇ। ਗੜ੍ਹੀਏ ਸੱਤ ਵਚਨ ਕਹਿ ਕੇ ਆਗਿਆ ਲੈ ਕੇ ਸ੍ਰੀ ਹਰਗੋਬਿੰਦਪੁਰ ਤੋਂ ਚਾਲੇ ਪਾਏ ਗੁਰਦਾਸਪੁਰ। ਗੁਰਦਾਸਪੁਰ ਤੋਂ ਅੱਗੇ ਪਠਾਨਕੋਟ ਜਾਣਾ ਸੀਗਾ। ਪਠਾਨਕੋਟ ਤੋਂ ਸ੍ਰੀਨਗਰ ਹੁੰਦੇ ਹੋਏ ਕਸ਼ਮੀਰ ਪਹੁੰਚਣਾ ਸੀਗਾ। ਜਿਹੜੇ ਗੁਰਦਾਸਪੁਰ ਪਹੁੰਚਦੇ ਤੇ ਇੱਕ ਮੁਸਲਮਾਨ ਫਕੀਰ ਆ ਦੌਲੇ ਸ਼ਾਹ, ਉਹਨੂੰ ਪਤਾ ਲੱਗਾ ਵੀ ਇਹ ਗੁਰਸਿੱਖ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ। ਆਪਸ ਵਿੱਚ ਮਿਲਾਪ ਹੋਇਆ ਤੇ ਪੁੱਛਿਆ ਕਿੱਥੇ ਜਾ ਰਹੇ? ਦੱਸਿਆ ਮੈਂ ਕਸ਼ਮੀਰ ਜਾਣਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮੈਨੂੰ ਭੇਜ ਰਹੇ ਆ। ਰਾਤ ਉੱਥੇ ਗੁਰਦਾਸਪੁਰ ਦੀ ਵਿਸਰਾਮ ਕਰਾਇਆ ਉਹਨਾਂ ਦਾ। ਜਿਹੜੇ ਘਰ ਆਏ, ਪਰਿਵਾਰ ਦੀ ਸੇਵਾ ਕੀਤੀ ਲੰਗਰ ਦੀ। ਸਵੇਰ ਨੂੰ ਫਿਰ ਦੌਲੇ ਸ਼ਾਹ ਫਿਰ ਮਿਲਿਆ। ਭਾਈ ਸਾਹਿਬ ਨੇ ਅੱਗੇ ਚਾਲਾ ਪਾਉਣਾ ਸੀਗਾ ਭਾਈ ਗੜ੍ਹੀਏ ਨੇ। ਦੌਲੇ ਸ਼ਾਹ ਨੂੰ ਤੋਰਨ ਵਾਸਤੇ ਗਿਆ, ਜਿੱਦਾਂ ਆਪਾਂ ਪ੍ਰਾਹੁਣੇ ਨੂੰ ਤੋਰਨ ਜਾਂਦੇ, ਵਿਦਾ ਕਰੀਏ ਥੋੜ੍ਹਾ ਬਾਹਰ ਜਾ ਕੇ। ਰਸਤੇ ਕੱਚੇ ਹੁੰਦੇ ਸੀਗੇ। ਦੌਲੇ ਸ਼ਾਹ ਦੇਖਦੇ ਆ ਭਈ ਭਾਈ ਗੜ੍ਹੀਏ ਦੀ ਜੁੱਤੀ ਟੁੱਟੀ ਹੋਈ ਆ, ਜੋੜਾ ਟੁੱਟਾ ਆ। ਉਹ ਜੇ ਰੇਤਾ ਫਸ ਕੇ ਜਦੋਂ ਤੁਰਦਾ ਥੋੜ੍ਹਾ ਤੇਜ਼ ਤੇ ਮਿੱਟੀ ਉੱਡ ਕੇ ਪਿੱਛੇ ਆ ਪਿੰਨੀਆਂ ਤੇ ਜਾਂਦੀ ਹੈ, ਧੂੜ ਵੀ ਉੱਡਦੀ ਆ। ਦੌਲੇ ਸ਼ਾਹ ਦੇ ਮਨ 'ਚ ਆਈ ਵੀ ਇਹ ਵਿਚਾਰਾ ਗਰੀਬ ਸਿੱਖ ਲੱਗਦਾ, ਇਹਦੇ ਕੋਲ ਪੈਸੇ ਨਹੀਂ ਹੈ, ਜੁੱਤੀ ਵੀ ਹੈ ਨਹੀਂ, ਇਹਦਾ ਝੱਗਾ ਵੀ ਮਸਤਾਨਾ ਹੀ ਆ, ਚਲੋ ਮੈਂ ਇਹਨੂੰ ਜੁੱਤੀ ਲੈ ਕੇ ਦਿੰਦਾ ਕਹਿੰਦੇ। ਗੁਰਦਾਸਪੁਰ ਮੈਂ ਨਵੀਂ ਜੁੱਤੀ ਲੈ ਕੇ ਦਿੰਦਾ ਇਹਨੂੰ ਕਹਿੰਦੇ। ਭਾਈ ਗੜ੍ਹੀਆ ਬੰਦਗੀ ਵਾਲਾ ਸੀ, ਮਹਾਰਾਜ ਕਿਰਪਾ ਕੀਤੀ। ਦੌਲੇ ਸ਼ਾਹ ਦੀ ਮਨ ਦੀ ਅਵਸਥਾ ਦੇਖ ਕੇ ਖੜ੍ਹ ਗਏ ਰਸਤੇ ਜਾਂਦੇ ਜਾਂਦੇ। ਤੇ ਕਹਿੰਦੇ, ਦੌਲੇ ਸ਼ਾਹ, ਆ ਨਿਗਾਹ ਮਾਰ ਤਾਂ। ਬਚਨਵੇ ਧਰਨ ਸੁਵੰਨਵੀਂ, ਧਰਤੀ ਜਿਹੜੀ ਆ ਸੁਵੰਨਵੀਂ ਸੋਨੇ ਰੰਗੀ ਹੋ ਗਈ ਸਾਰੀ। ਖੇਤ ਵਾਹਿਆ ਆ, ਮੋਟੀਆਂ ਮੋਟੀਆਂ ਢੀਮਾਂ ਆ, ਛੋਟੀਆਂ ਮੋਟੀਆਂ ਢੀਮਾਂ ਆ, ਉਹ ਸਾਰੀਆਂ ਸੋਨੇ ਦੀਆਂ ਦਿਸਣ ਲੱਗੀਆਂ ਉਹਨੂੰ, ਦੌਲੇ ਸ਼ਾਹ ਨੂੰ।
ਦੌਲੇ ਸ਼ਾਹ ਦਾ ਮਨ ਦਾ ਜਿਹੜਾ ਭਰਮ ਵੀ ਮੈਂ ਜੁੱਤੀ ਲੈ ਕੇ ਦਿੰਦਾ, ਇਹਦੇ ਕੋਲ ਪੈਸੇ ਹੈ ਨਹੀਂ। ਉਹਦਾ ਮਨ ਦਾ ਭਰਮ ਜਿਹੜਾ ਦੂਰ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਮਿਹਰ ਕੀਤੀ, ਭਾਈ ਗੜ੍ਹੀਏ ਦੇ, ਉਹਦੇ ਦੌਲੇ ਸ਼ਾਹ ਦਾ ਮਨ ਦਾ ਭਰਮ ਦੂਰ ਕਰ ਦਿੱਤਾ। ਜਿਹੜੇ ਗੁਰਸਿੱਖ ਬਾਣੀ ਪੜ੍ਹਦਾ ਹੈ, ਨਾਮ ਜਪਦਾ ਗੁਰੂ ਵਾਲਾ ਬਣ ਕੇ, ਤੇ ਮਹਾਰਾਜ ਕਿਰਪਾ ਕਰੇ, ਜਿਹੜਾ ਵੀ ਕਾਰਜ ਫਿਰ ਉਹ ਕਰਦਾ ਹੈ ਬੰਦਾ, ਉਹ ਸੁਹੇਲਾ ਹੋ ਜਾਂਦਾ। ਜੋ ਫਿਰ ਗੁਰੂ ਕੋਲੋਂ ਮੰਗਦੇ ਆ, ਉਹ ਵੀ ਦਿੰਦੇ ਆ। ਬਾਣੀ ਬਚਨ ਆਉਂਦਾ ਬਈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮਧੇਨ। ਜਿਸ ਵਾਹਿਗੁਰੂ ਪਰਮੇਸ਼ਰ ਦੇ ਗੁਰੂ ਦੇ ਕੋਲ, ਸੰਤ ਮਹਾਂਪੁਰਸ਼ ਦੇ ਕੋਲ ਕਾਮਧੇਨ ਗਊ ਵਰਗੀ ਰਿੱਧੀਆਂ ਸਿੱਧੀਆਂ ਆ, ਜਿਹੜਾ ਵੀ ਸ਼ਰਧਾਲੂ ਉਹਨਾਂ ਅੱਗੇ ਪਿਆਰ ਨਾਲ ਬੇਨਤੀ ਕਰਦਾ, ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਵੀ ਉਹ ਚਿਤਵਦੇ ਆ, ਉਹ ਕਿਰਪਾ ਕਰ ਦਿੰਦੇ। ਜਿਵੇਂ ਭਾਈ ਗੜ੍ਹੀਏ ਨੇ ਦੌਲੇ ਸ਼ਾਹ ਦਾ ਮਨ ਦਾ ਭਰਮ ਭੁਲੇਖਾ ਦੂਰ ਕਰ ਦਿੱਤਾ ਤੇ ਭਾਈ ਦੌਲੇ ਸ਼ਾਹ ਨੇ ਭਾਈ ਗੜ੍ਹੀਏ ਦੇ ਪੈਰੀਂ ਹੱਥ ਲਾਇਆ ਵੀ ਇੰਨੀ ਤਾਕਤ ਦੇ ਮਾਲਕ ਆ, ਇੰਨੀ ਸਮਰੱਥਾ ਦੇ ਮਾਲਕ ਆ ਤੇ ਮਨ 'ਚ ਇੰਨੀ ਗਰੀਬੀ ਆ, ਮਨ ਇੰਨਾ ਸਧਾਰਨ ਆ ਵੀ ਕੋਈ ਦੇਖਣ ਵਾਲਾ ਜਾਣੇ ਨਾ ਵੀ ਉਹ ਉੱਦਾਂ ਹੀ ਤੁਰੇ ਫਿਰਦੇ ਆ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਾਣੀ ਬਖਸ਼ਿਸ਼ ਕੀਤੀਆਂ, ਰਹਿਮਤਾਂ ਕੀਤੀਆਂ। ਫਿਰ ਜਿਹੜਾ ਇਹ ਜਗਿਆਸੂ ਪਿਆਰ ਭਾਵਨਾ ਦੇ ਨਾਲ ਉਹ ਸੰਤ ਮਹਾਂਪੁਰਸ਼ ਦੇ ਕੋਲ ਕੁਛ ਮੰਗਦਾ ਆ ਤੇ ਮਹਾਰਾਜ ਕਿਰਪਾ ਕਰਕੇ ਉਹਦੇ ਕਾਰਜ ਸੁਹੇਲੇ ਕਰਦੇ ਆ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰੂ ਤੁਠਾ। ਧੰਨ ਬਾਬਾ ਬਸੰਤ ਸਿੰਘ ਜੌਹਲਾਂ ਵਿੱਚ ਉਹ ਆਪਣੇ ਸਥਾਨ ਤੇ, ਜਿੱਥੇ ਹੁਣ ਮੌਜੂਦਾ ਸਥਾਨ, ਇੱਥੇ ਨਹੀਂ ਸੀ ਆਏ ਹਲੇ। ਉਹ ਸ਼ਬਦੀਆਂ ਦੇ ਖੂਹ ਪਰਲੇ ਪਾਸੇ, ਉੱਥੇ ਰਹਿੰਦੇ ਹੁੰਦੇ ਸੀ। ਸਿਆਲ ਦਾ ਮਹੀਨਾ, ਬਾਬਾ ਜੀ ਬਾਹਰ ਸਜੇ ਹੋਏ ਧੁੱਪੇ। ਤੇ ਇੱਕ ਮਾਈ ਪਿੰਡ ਜੌਹਲ ਦੀ ਉਦੋਂ ਜਾ ਰਹੀ, ਕੋਈ ਕੰਮ ਹੋਊਗਾ। ਉਹਨੇ ਦੇਖਿਆ ਵੀ ਸੰਤ ਬੈਠੇ ਆ, ਮਹਾਂਪੁਰਸ਼ਾਂ ਦੇ ਚਿਹਰੇ ਤੇ ਰੌਣਕ ਬਹੁਤ ਆ, ਜਲਾਅ ਬਹੁਤ ਆ। ਉਹ ਕਾਹਦਾ? ਬੰਦਗੀ ਦਾ, ਭਗਤੀ ਦਾ, ਨਾਮ ਦਾ। ਉਹਦੇ ਮਨ 'ਚ ਆਈ ਵੀ ਮਹਾਂਪੁਰਸ਼ਾਂ ਦੇ ਚਿਹਰੇ ਤੇ ਜਲਾਅ ਬਹੁਤ ਆ, ਇਹ ਬੰਦਗੀ ਵਾਲੇ, ਭਗਤੀ ਵਾਲੇ ਲੱਗਦੇ ਆ, ਵੀ ਮੈਂ ਕੁਛ ਮੰਗ ਹੀ ਲਵਾਂ ਇਹਨਾਂ ਕੋਲੋਂ। ਜਾਂਦੀ ਜਾਂਦੀ ਅਰਦਾਸ ਕੀਤੀ ਹੱਥ ਜੋੜ ਕੇ ਆਪਣੇ ਮਨ ਹੀ ਮਨ ਵਿੱਚ, ਬੋਲ ਕੇ ਨਹੀਂ ਕੀਤੀ, ਵੀ ਜੇ ਮੇਰਾ ਪੁੱਤ ਦੀ, ਉਹਦੇ ਲੜਕੇ ਦੀ ਸ਼ਾਦੀ ਨਹੀਂ ਸੀ ਹੋ ਰਹੀ, ਜੇ ਮੇਰੇ ਲੜਕੇ ਦੀ ਸ਼ਾਦੀ ਹੋ ਜਾਏ, ਪੁੱਤ ਮੇਰੇ ਦਾ ਵਿਆਹ ਹੋ ਜਾਏ, ਤੇ ਮਹਾਂਪੁਰਸ਼ਾਂ ਨੂੰ ਮੈਂ 51 ਰੁਪਈਏ ਭੇਟਾ ਕਰਾਂ। ਉਦੋਂ 51 ਰੁਪਈਏ ਬਹੁਤ ਹੁੰਦੇ ਸੀਗੇ। 51 ਰੁਪਈਏ ਮੇਰੇ ਅੱਜ ਕੱਲ੍ਹ 51 ਲੱਖ ਵਰਗੇ ਹੋਣੇ ਆ।
ਮਹਾਰਾਜ ਨੇ ਕਿਰਪਾ ਕੀਤੀ, ਥੋੜ੍ਹੇ ਦਿਨਾਂ 'ਚ ਮਾਈ ਕਾਕੇ ਦੀ ਮੰਗਣੀ ਹੋ ਗਈ। ਥੋੜ੍ਹੇ ਦਿਨਾਂ ਵਿੱਚ ਹੀ ਉਹਨੇ ਵਿਆਹ ਦੇ ਦਿੱਤਾ ਲੜਕੀ ਵਾਲਿਆਂ ਨੇ। ਵਿਆਹ ਹੋ ਗਿਆ ਕਾਕੇ ਦਾ। ਉਹ ਮਨ 'ਚ ਕਿਤੇ ਮਾਈ ਸੋਚਦੀ ਵੀ ਮੈਂ ਸੰਤਾਂ ਨੂੰ 51 ਰੁਪਈਏ ਸੁੱਖੇ ਸੀਗੇ ਵੀ ਮੈਂ ਭੇਟਾ ਕਰਨ ਵੀ ਜਾਣਾ। ਹੁਣ ਮਾਈ ਦਾ ਮਨ ਬਦਲ ਗਿਆ ਵੀ ਮੈਂ ਕਿਹੜਾ ਸੰਤਾਂ ਨੂੰ ਬੋਲ ਕੇ ਦੱਸਿਆ ਹੈਗਾ, 25 ਰੁਪਈਏ ਚੜ੍ਹਾ ਦਿੰਦੀ ਹਾਂ। ਤੁਰਦਿਆਂ ਤੁਰਦਿਆਂ ਮਾਈ 5 ਰੁਪਈਆਂ ਤੇ ਆ ਗਈ। 5 ਰੁਪਈਏ ਲੈ ਕੇ ਮਹਾਂਪੁਰਸ਼ਾਂ ਕੋਲ ਚਲੀ ਗਈ ਤੇ ਮਹਾਂਪੁਰਸ਼ ਫੇਰ ਬੰਦਗੀ ਕਰਦੇ ਆ, ਨੇਤਰ ਬੰਦ ਆ। ਉਹਨੇ 5 ਰੁਪਈਏ ਰੱਖੇ, ਮਾਈ ਨੇ ਮੱਥਾ ਟੇਕਿਆ ਤੇ ਥੋੜ੍ਹਾ ਪਿੱਛੇ ਹਟੀ ਮਾਈ। ਮਹਾਂਪੁਰਸ਼ਾਂ ਨੇ ਨੇਤਰ ਖੋਲ੍ਹੇ ਤੇ ਕਹਿੰਦੇ, ਮਾਈ, ਤੇਰਾ ਕਾਰਜ ਸੁਹੇਲਾ ਹੋ ਗਿਆ, ਘਰ 'ਚ ਆਨੰਦ ਪ੍ਰਸੰਨ ਹੋ ਗਈ? ਕਹਿੰਦੇ, ਆਨੰਦ ਪ੍ਰਸੰਨਤਾ ਹੋ ਗਈ ਜੀ, ਮਿਹਰ ਹੋ ਗਈ ਤੁਹਾਡੀ। ਤੇ ਕਹਿੰਦੇ, ਤੂੰ ਮਾਈ 51 ਰੁਪਈਏ ਵੇਖ ਸੁੱਖੇ ਸੀਗੇ, 51 ਰੁਪਈਏ ਦਊਂਗੀ, ਹੁਣ ਤੂੰ ਪੰਜ ਰੱਖੇ, ਲੈ ਜਾ ਹੁਣ ਇਹ ਵੀ। ਸਾਨੂੰ ਪੰਜਾਂ ਦੀ ਵੀ ਲੋੜ ਨਹੀਂ, ਨਾ 25 ਦੀ ਲੋੜ ਆ, ਨਾ 51 ਦੀ ਲੋੜ ਆ। ਤੂੰ ਸੁੱਖਣਾ ਸੁੱਖੀ ਸੀ, ਆਪਣਾ ਬੋਲ ਪੂਰਾ ਕਰ ਜਾਂਦਾ, ਇਹ ਪੰਜ ਵੀ ਲੈ ਜਾ। ਮਾਈ ਕਹਿੰਦੀ, ਮੈਂ ਭੁੱਲ ਗਈ ਮਹਾਰਾਜ, ਮੈਨੂੰ ਮਾਫ਼ ਕਰ ਦਿਓ। ਤੇ 5 ਰੁਪਈਏ ਕਹਿੰਦੇ ਲੈ ਜਾ ਤੂੰ। 5 ਰੁਪਈਏ ਮਾਈ ਨੇ ਲੈ ਲਏ। ਘਰ ਜਾ ਕੇ 51 ਰੁਪਈਏ ਲੈ ਕੇ ਬਾਬਾ ਜੀ ਨੂੰ ਭੇਟਾ ਕੀਤੇ। ਮਾਂ ਨੇ ਹੱਥ ਨਹੀਂ ਲਾਇਆ ਉਹਨੂੰ। ਉਹ ਜਿਹੜੇ ਖੂਹ ਤੇ ਰਹਿੰਦੇ ਸੀ, ਕਹਿੰਦੇ ਉਹਨੂੰ ਸੱਦਿਆ, ਕਹਿੰਦੇ ਵੀ ਸਰਦਾਰ ਜੀ, ਆਹ ਪੈਸੇ ਲੈ ਲਾ ਤੇ ਜੰਡੂ ਸਿੰਘਿਓਂ ਜਾ ਕੇ ਦੇਗ ਦੀ ਰਸਦ ਲਿਆ, ਕਹਿੰਦੇ ਕੜਾਹ ਪ੍ਰਸ਼ਾਦ ਬਣਾਈਏ। ਘੇ ਲਿਆ, ਖੰਡ ਲਿਆ, ਆਟਾ ਲਿਆ, ਮੈਦਾ। ਉਹ ਜਿਹੜਾ ਭਲਾ ਲੋਕ ਸੀ, ਕਹਿੰਦਾ, ਮਹਾਰਾਜ, 51 ਰੁਪਈਏ ਦੀ ਰਸਦ ਹੀ ਬਹੁਤ ਆ ਜਾਣੀ ਹੈ, ਕਿਉਂ ਸਸਤਾ ਸਮਾਂ ਸੀਗਾ, ਆਨਿਆਂ ਵਿੱਚ ਘੀ ਮਿਲਦਾ ਸੀ ਕਿੱਲੋ, ਪੈਸੇ ਦੀ ਖੰਡ 1 ਕਿੱਲੋ ਮਿਲਦੀ ਸੀਗੀ। ਮਹਾਂਪੁਰਸ਼ ਕਹਿੰਦੇ, ਤੂੰ ਲਿਆ ਤਾਂ ਸਹੀ, ਸਾਰੀ ਰਸਦ ਲਿਆ ਕਹਿੰਦੇ। ਉਹਨੇ ਰਸਦ ਲਿਆਂਦੀ ਤੇ ਮਹਾਂਪੁਰਸ਼ ਕਹਿੰਦੇ, ਹੁਣ ਫੇਰ ਕੜਾਹੀ ਲਿਆ ਵੱਡੀ ਥੋੜ੍ਹੀ ਤੇ ਕੜਾਹ ਪ੍ਰਸ਼ਾਦ ਬਣਾ ਬਣਾ ਕੇ ਤੇ ਆਹ ਕੜਾਹਾ ਭਰ ਲਾ ਕਹਿੰਦੇ ਗੁੜ ਵਾਲਾ। ਇਹ ਮੱਖਣ ਸਿੰਘ ਨੇ ਕੜਾਹਾ ਦੇਖਿਆ ਗੁੜ ਕੱਢਣ ਵਾਲਾ, ਸ਼ਾਇਦ ਜਸਵਿੰਦਰ ਸਿੰਘ ਵੀ ਦੇਖਿਆ ਹੋਵੇ।
ਹਾਂਜੀ, ਦੇਖਿਆ।
ਉਹ ਕੜਾਹਾ ਭਰਿਆ ਕੜਾਹ ਪ੍ਰਸ਼ਾਦ ਦਾ। ਕੜਾਹਾ ਭਰ ਗਿਆ ਤੇ ਕਹਿੰਦੇ, ਮਹਾਰਾਜ, ਕੜਾਹ ਪ੍ਰਸ਼ਾਦ ਬਣ ਤਿਆਰ ਹੋ ਗਿਆ ਸਾਰਾ। ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਆਨੰਦ ਸਾਹਿਬ ਪਾਠ ਕਰਾਇਆ, ਆਪ ਹੀ ਕੀਤਾ ਕਿਰਪਾ ਕਰਕੇ। ਫਿਰ ਸਤਿਗੁਰਾਂ ਦੇ ਚਰਨਾਂ ਅਰਦਾਸ ਕੀਤੀ, ਹੇ ਗਰੀਬ ਨਵਾਜ, ਆਪ ਨੇ ਮਿਹਰ ਕੀਤੀ, ਜੌਹਲਾਂ ਦੀ ਮਾਈ ਦਾ ਕਾਜ ਅਰਦਾਸ ਕੀਤਾ, ਉਹਨੇ 51 ਰੁਪਏ ਭੇਟਾ ਕੀਤੇ ਸੀਗੇ, ਇਹਦਾ ਕੜਾਹ ਪ੍ਰਸ਼ਾਦ ਤਿਆਰ ਹੋਇਆ। ਆਪ ਕਿਰਪਾ ਕਰੋ, ਧੰਨ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਭੋਗ ਲਾਓ, ਅਕਾਲ ਪੁਰਖ ਪਰਮੇਸ਼ਰ ਜੀ, ਕੜਾਹ ਪ੍ਰਸ਼ਾਦ ਦੇਗ ਨੂੰ ਭੋਗ ਲਾਓ। ਤੇ ਆਪ ਦਾ ਭੋਗ ਲੱਗਿਆ ਪ੍ਰਸ਼ਾਦ, ਸੀਤ ਪ੍ਰਸ਼ਾਦ ਸਾਧ ਸੰਗਤ ਵਰਤਾਉਣ ਵਾਸਤੇ ਇਹ ਪਵਿੱਤਰ ਹੋ ਜਾਵੇ। ਮਹਾਂਪੁਰਸ਼ ਨੇ ਭੋਗ ਲਵਾਇਆ, ਅਰਦਾਸ ਕੀਤੀ ਤੇ ਕਿਰਪਾ ਕੀਤੀ ਕਿ ਹੁਣ ਬਾਲਟੀ ਭਰ ਕੇ ਨਾ ਰੋਡ ਤੇ ਲੈ ਜਾ। ਜਿੱਥੇ ਬਾਬਾ ਜੀ ਰਹਿੰਦੇ, ਰੋਡ ਤੋਂ ਤਕਰੀਬਨ 3 ਕਿੱਲੇ ਪਿੱਛੇ ਆ, ਪਿੰਡ ਵੱਲ ਨੂੰ ਮਕਾਨ ਸੀ ਉਹਨਾਂ ਦਾ। ਵੀ ਜੇ ਆਏ ਗਏ ਰਾਹੀ ਨੂੰ ਕਹਿੰਦੇ, ਰੁੱਗ ਭਰ ਕੇ ਦੇਈ ਜਾ, ਕਹਿੰਦੇ, ਸਤਿਨਾਮ ਕਹਿ ਕੇ। ਤੇ ਸ਼ਾਮ ਤਾਈਂ ਉਹ ਕੜਾਹ ਪ੍ਰਸ਼ਾਦ ਵਰਤਾਉਂਦਾ ਰਿਹਾ ਭਾਈ। ਸੋ ਐਸੇ ਬੰਦਗੀ ਵਾਲੇ ਮਹਾਂਪੁਰਸ਼ ਧੰਨ ਮਹਾਰਾਜ ਬਾਬਾ ਬਸੰਤ ਸਿੰਘ ਜੀ, ਬਾਬਾ ਗਿਆਨ ਸਿੰਘ ਜੀ, ਬਰਕਤ ਸਾਹਿਬ, ਜਿਨ੍ਹਾਂ ਦੇ ਨਗਰ ਨਿਵਾਸੀ ਜੌਹਲ ਦੀਆਂ ਸੰਗਤਾਂ ਨੇ, ਚਾਂਦਪੁਰ ਦੀਆਂ ਸੰਗਤਾਂ ਨੇ ਖੁੱਲ੍ਹੇ ਦਰਸ਼ਨ ਕੀਤੇ ਬਾਬਾ ਬਸੰਤ ਸਿੰਘ ਜੀ ਦੇ, ਬਾਬਾ ਗਿਆਨ ਸਿੰਘ ਜੀ ਦੇ, ਬਾਬਾ ਹਰਭਜਨ ਸਿੰਘ ਬਰਕਤ ਜੀ ਉਹਨਾਂ ਦੇ। ਜੋ ਮਹਾਰਾਜ ਬਾਣੀ ਬਚਨ ਲਿਖੇ ਨੇ, ਧਾਰਨ ਸੁਵੰਨਵੀਂ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੁੱਠਾ। ਪ੍ਰੇਮ ਦੀ ਕਿਤੇ ਲੋੜ ਆ, ਸਰਧਾ ਦੀ ਲੋੜ ਆ। ਤੇ ਉਹ ਜਿਹੜਾ ਪ੍ਰੇਮ ਆ ਜਾਂਦਾ ਤੇ ਫੇਰ ਬੁੱਠਾ ਪਰਮੇਸ਼ਰ ਮਿਹਰ ਕਰ ਦਿੰਦਾ, ਦਇਆ ਕਰ ਦਿੰਦਾ। ਤੇ ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੁੱਠ ਜਾਂਦੇ ਆ, ਮਿਹਰ ਕਰਦੇ, ਦਇਆ ਦੇ ਘਰ ਆ ਜਾਂਦੇ ਆ, ਫਿਰ ਸਾਰੇ ਕਾਜ ਸੁਹੇਲੇ ਕਰ ਦਿੰਦੇ ਆ, ਖੁਸ਼ੀਆਂ ਬਖਸ਼ ਦਿੰਦੇ ਆ, ਖੇੜੇ ਬਖਸ਼ ਦਿੰਦੇ ਆ, ਆਨੰਦ ਪ੍ਰਸੰਨਤਾ ਬਖਸ਼ ਦਿੰਦੇ ਆ। ਮਹਾਰਾਜ ਦੀ ਬਾਣੀ ਪੜ੍ਹੀਏ, ਸਿਮਰਨ ਕਰੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੀ ਸਿੱਖੀ ਆ ਬਖਸ਼ੀ, ਉਹਨੂੰ ਧਾਰਨ ਕਰੀਏ, ਖੰਡੇ ਬਾਟੇ ਅੰਮ੍ਰਿਤ ਵੀ ਛਕੀਏ, ਫਿਰ ਸਾਡਾ ਜੀਵਨ ਸੁਹੇਲਾ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਆਪੇ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।